नमस्कार आपका आने के लिए। बच्चे थोड़ी विपता में पड़ चुका है। भोले नाम का लड़का है और कैला फिर से आ गया है, तो आप थोड़ी कृपा करो। मैं आपके नमस्कार कर रहा हूँ। लोग मुझे पागल समझते हैं, मैं भी खाली दीवार की पूजा कर रहा हूँ, पर आपको भी पता है और मेरे को भी पता है, आप साए में आते हो मेरे को मिलने के लिए। नमस्कार भगवान मेरे।
ਇਹ ਤਾਂ ਮੈਨੂੰ ਜੱਗਾ ਲੱਗੀ ਜਾਂਦਾ ਹੈ। ਪਰ ਬਾਬੇ ਨੇ ਮੈਨੂੰ ਸਕੂਲ ਦਾ ਕਿਹਾ ਸੀ, ਪਰ ਸਕੂਲ ਇੱਧਰ ਹੀ, ਇਹ ਇੱਥੇ ਹੀ ਪਿਆ। ਕਿਤੇ ਬ੍ਰਹਮ ਤਾਂ ਨਹੀਂ ਭੋਲੇ ਤੇਰਾ ਪਹਿਲਾਂ ਵਾਂਗੂ ਕਿਤੇ। ਜੇ ਜੱਗਾ ਹੋਇਆ ਫਿਰ, ਜੱਗਾ ਹੋਇਆ ਫਿਰ ਭੋਲੇ ਦੇਖੀ ਜਾਏਗੀ ਜੋ ਹੋਇਆ ਵੀ। ਜੱਗੇ, ਜੱਗੇ ਠੀਕ ਏ? ਜੱਗੇ, ਓ ਜੱਗੇ, ਜੱਗੇ, ਓ ਜੱਗੇ।
ਭੋਲੇ।
ਖੜਾ ਹੋ ਜੱਗੇ, ਇੱਥੇ ਖੜਾ ਹੋ।
ਭੋਲੇ, ਤੂੰ ਇੱਥੇ, ਤੂੰ ਚੱਲ ਜਾ ਭੋਲੇ, ਤੂੰ ਮਾਰਿਆ ਜਾਏਗਾ। ਤੂੰ ਚੱਲ ਜਾ ਇੱਥੋਂ, ਤੂੰ ਮਾਰਿਆ ਜਾਏਗਾ ਮੇਰੇ ਵਾਂਗ। ਤੂੰ ਚੱਲ ਜਾ।
ਕਿਤੇ ਨਹੀਂ ਕੁਝ ਹੁੰਦਾ ਜੱਗੇ। ਨਹੀਂ ਆਇਆ ਜੱਗੇ, ਕੁਝ ਨਹੀਂ ਹੁੰਦਾ, ਆ ਜਾ।
ਕੈਲਾ ਮਾਰ ਦੇਗਾ ਤੈਨੂੰ ਵੀ, ਚੱਲ ਜਾ।
ਉਹ ਕਿਤੇ ਨਹੀਂ ਜੱਗੇ ਹੁੰਦਾ, ਆ ਜਾ, ਆ ਜਾ।
ਭੋਲੇ, ਮੇਰੀ ਪੱਗ ਤੇ ਸ਼ਰਟ।
ਕਿੱਥੇ ਪੱਗ?
ਭੋਲੇ, ਉਹ ਮਾਰ ਦੇਗਾ ਤੈਨੂੰ, ਚੱਲ ਜਾ।
ਕਿਤੇ ਨੀ ਜੱਗੇ ਹੁੰਦਾ ਕੁਝ, ਸਿਰਾ ਪੱਗ ਰੱਖ ਸਿਰ ਤੇ।
ਭੋਲੇ, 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 ਚੱਲ ਜਾ, ਜੇ ਉਹਨੂੰ ਪਤਾ ਲੱਗ ਗਿਆ ਨਾ ਤੂੰ ਮੈਨੂੰ ਲੈ ਗਿਆ, ਉਹ ਤੈਨੂੰ ਵੀ ਮਾਰ ਦੇਗਾ।
ਉਹ ਕਿਤੇ ਨਹੀਂ ਜੱਗੇ ਹੁੰਦਾ ਕੁਝ, ਬਹਿ ਜਾ ਜੱਗੇ। ਪੱਗ ਬੰਨ ਓਏ ਜੱਗੇ।
ਬੰਨ ਲਿਆ ਭੋਲੇ।
ਖੜ ਜਾ, ਮੈਂ ਬੰਨਾ ਇੱਧਰ।
ਛੱਡ ਦੇ ਭੋਲੇ।
ਕੱਪੜੇ ਪਾ, ਛੇਤੀ ਚੱਲ, ਛੇਤੀ ਕਰ।
ਭੋਲੇ, ਮੰਨ ਮੇਰੀ, ਤੂੰ ਚੱਲ ਜਾ ਇੱਥੋਂ, ਤੂੰ ਵੀ ਮਾਰਿਆ ਜਾਏਗਾ।
ਕਿਤੇ ਨਹੀਂ ਹੁੰਦਾ ਜੱਗੇ ਕੁਝ, ਚੱਲ। ਮੈਂ ਬਾਬੇ ਕੋਲ ਜਾ ਕੇ ਆਇਆ ਸੀ ਇੱਕ, ਉਹਨੇ ਮੈਨੂੰ ਸਭ ਕੁਝ ਦੱਸਿਆ।
ਕਿਹੜਾ ਬਾਬਾ ਭੋਲੇ?
ਜਦ ਤੂੰ ਚੱਕਿਆ ਗਿਆ ਸੀ ਨਾ, ਮੈਨੂੰ ਹੀ ਪਤਾ ਲੱਗਿਆ ਸੀ ਤੇਰੇ ਬਾਰੇ ਉਦੋਂ ਤੋਂ ਵੀ। ਚੱਲੀਏ ਫੇਰ ਜੱਗੇ।
ਭੋਲੇ, ਮੇਰਾ ਕੀ ਕਨੈਕਸ਼ਨ ਹੈ ਕੈਲੇ ਨਾਲ, ਜਿਹੜਾ ਉਹ ਮੈਨੂੰ ਚੱਕ ਕੇ ਲੈ ਗਿਆ ਹੈ?
ਮੈਂ ਬਾਬੇ ਕੋਲ ਗਿਆ ਸੀ, ਉਹਨੇ ਦੱਸਿਆ ਸੀ, ਕਹਿੰਦਾ ਉਹ ਤੈਨੂੰ ਤੇਰੇ ਬਾਪ ਚ ਵੇਖਦਾ ਪਿਆ,
ਖ਼ਵਾਬ 'ਚ?
ਹਾਂ,
ਲੇਕਿਨ ਮੈਨੂੰ ਤੇ ਮੇਰੇ ਡੈਡੀ ਨੇ ਕਦੇ ਇਹੋ ਜਿਹੀ ਗੱਲ ਦੱਸੀ ਨਹੀਂ ਹੈ।
ਜਦੋਂ ਕਹਿੰਦੇ ਨੂੰ ਮਾਰਿਆ ਸੀ ਨਾ, ਉਦੋਂ ਬਾਬਾ ਕਹਿੰਦਾ ਤੇਰਾ ਪਿਓ ਵੀ ਉਸ ਟਾਈਮ ਉੱਥੇ ਮੌਜੂਦ ਸੀ, ਇਸ ਲਈ ਉਹ ਤੈਨੂੰ ਤੇਰੇ ਪਿਓ ਵਿੱਚ ਵੇਖਦਾ ਪਿਆ।
ਪਰ ਭੋਲੇ, ਸ਼ਾਇਦ ਤੈਨੂੰ ਵੀ ਦਿਖਿਆ ਸੀ ਮੇਰੇ ਨਾਲ,
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ। ਬਾਬੇ ਨੇ ਕਿਹਾ ਤੇ ਮੇਰਾ ਵੀ ਕੋਈ ਕਨੈਕਸ਼ਨ ਉਹਦੇ ਨਾਲ।
ਲੇਕਿਨ ਚੱਕਿਆ ਸਿਰਫ ਮੈਨੂੰ ਹੀ।
ਬਾਬਾ ਕਹਿੰਦਾ ਉਹ ਇੱਕ ਜਾਣੇ ਨਹੀਂ ਚੱਕਦੇ ਇੱਕ ਟਾਈਮ 'ਚ।
ਭੋਲੇ, ਬਚਾ ਕਰਕੇ ਚੱਲੀ ਮੇਰਾ ਵੀਰ।
ਆਪਣਾ ਹੁਣ ਦੋਵਾਂ ਦਾ ਬਚਾਅ ਕਰਨਾ ਪੈਣਾ ਜੱਗੇ।
ਚੱਲ ਬਾਬੇ ਕੋਲ ਹੀ ਚੱਲਦੇ ਆਂ, ਉਸ ਤੋਂ ਹੀ ਹੱਲ ਮੰਗਦੇ ਆਂ ਕੋਈ।
ਬਾਬੇ ਕੋਲ ਬਾਅਦ ਚ ਚੱਲਾਂਗੇ ਆਪਾਂ, ਪਹਿਲਾਂ ਇੱਧਰ ਚੱਲੀਏ ਜਿਹੜਾ ਆਪਾਂ ਕੰਮ ਪਹਿਲਾਂ ਤੈਨੂੰ ਸੁਰੱਖਿਅਤ ਬਚਾਈਏ। ਬਾਬੇ ਨੇ ਕਿਹਾ ਸੀ ਮੇਰੇ ਕੋਲ ਨਾ ਲੈ ਕੇ ਆਇਓ। ਬਾਬੇ ਨੇ ਜਗ੍ਹਾ ਦੱਸੀ, ਉੱਥੇ ਚੱਲਦੇ ਪਹਿਲਾਂ, ਠੀਕ ਹੈ?
ਜੱਗੇ ਆ ਰਿਹਾ ਤੂੰ, ਮੇਰੇ ਹੁੰਦਿਆਂ ਜੱਗਾ ਕਿਵੇਂ ਜਾ ਸਕਦਾ?
ਛੇਤੀ ਆਪਾਂ ਪਹੁੰਚਣਾ ਵੀ ਏ। ਹੋਏ ਕੀ ਏ?
ਭੋਲਿਆ, ਤੈਨੂੰ ਕਿਹਾ ਸੀ ਨਾ ਵੀ ਤੂੰ ਨਾ ਆਈ, ਪਰ ਤੂੰ ਆਇਆ ਹੈ ਨਾ।
ਕੀ ਓਏ
ਜੱਗੇ ਨੂੰ ਨਹੀਂ ਲਿਜਾ ਸਕਦਾ। ਮੈਂ ਆ ਰਿਹਾ ਵਾਂ। ਮੈਂ ਤੈਨੂੰ ਕਿਹਾ ਸੀ ਨਾ।
ਜੱਗੇ, ਓਏ ਜੱਗੇ, ਜੱਗਿਆ,
ਕਿੱਥੇ ਜੱਗਾ ਲੱਭ ਰਿਹਾ ਹੈ? ਜੱਗਾ ਤਾਂ ਮੇਰੇ ਕੋਲ ਹੈ, ਉਹ ਮੇਰੀ ਚੀਜ਼ ਸੀਗੀ ਜੱਗਾ।
ਜੱਗਾ ਕਿੱਥੇ ਹੈ?
ਜੱਗਾ ਕਿੱਥੇ? ਤੈਨੂੰ ਕਹਿ ਰਿਹਾ, ਤੂੰ ਚੱਕ ਕੇ ਲਿਆ ਜੱਗੇ ਨੂੰ। ਤੈਨੂੰ ਕਿਹਾ ਸੀ ਨਾ ਭੋਲਿਆ, ਤੈਨੂੰ ਬਾਬੇ ਨੇ ਵੀ ਰੋਕਿਆ ਸੀਗਾ, ਤੈਨੂੰ ਬਾਬੇ ਨੇ ਵੀ ਰੋਕਿਆ ਸੀਗਾ ਵੀ ਤੂੰ ਨਾ ਆਈ, ਪਰ ਤੂੰ ਨਹੀਂ ਮੰਨਿਆ। ਜੱਗੇ ਚੱਕਿਆ।
ਚੱਲ, ਬਾਬੇ ਨੇ ਕਿਹਾ ਸੀ, ਮੈਂ ਉਹਨੂੰ ਕਹਿ ਬਿਠਾਈ ਫਿਰਦਾ ਸੀ ਪਿੱਛੇ। ਬਾਬੇ ਨੇ ਕਿਹਾ ਸੀ ਬ੍ਰਹਮ ਤੋਂ ਬਚੀ, ਇਹ ਪੱਕਾ ਬ੍ਰਹਮ ਨਹੀਂ ਕਹਿੰਦੇ ਦਾ। ਹੁਣ ਜੱਗੇ ਨੂੰ ਫੇਰ ਲੱਭਣਾ ਪੈਣਾ ਮੈਨੂੰ। ਜੱਗਾ ਫਿਰ ਹੋਏਗਾ ਕਿੱਥੇ? ਚੜਦਾ ਪਿਆ। ਬਾਬੇ ਨੇ ਕਿਹਾ ਸੀ ਸਕੂਲ ਸਕੂਲ, ਪਰ ਮੈਂ ਇੱਥੇ ਕਿਵੇਂ ਲੱਭ ਗਿਆ ਜੱਗੇ ਨੂੰ? ਮੈਂ ਕਿਵੇਂ ਲੱਭਿਆ ਜੱਗੇ ਨੂੰ? ਇਹ ਪੱਕਾ ਕੈਲੇ ਦਾ ਬ੍ਰਹਮ ਸੀ। ਭੁੱਲਿਆ ਭੱਜ। ਮੋਟਰਸਾਈਕਲ ਮੈਂ ਪਿੱਛੇ ਛੱਡ ਕੇ ਆਇਆ ਸੀ, ਚਲੋ ਇੱਥੇ ਕਿਵੇਂ ਆ ਗਿਆ?
ਭੋਲੇ, ਭੋਲੇ, ਭੋਲੇ,
ਆਵਾਜ਼ ਕਿੱਥੋਂ ਆਉਂਦੀ ਪਈ ਜੀ? ਆਵਾਜ਼
ਜੱਗਾ ਕਿੱਥੇ ਆ ਭੋਲੇ?
ਆਵਾਜ਼
ਤੈਨੂੰ ਕਿਹਾ ਸੀ ਨਾ ਵੀ ਤੂੰ ਨਾ ਆਈ।
ਆਵਾਜ਼ ਕਿੱਥੋਂ ਆਉਣ ਲੱਗੀ? ਭੋਲੇ ਕੈਲੇ, ਮੈਂ ਤੇਰਾ ਕੀ ਵਿਗਾੜਿਆ ਕੈਲੇ? ਨੇ ਕਹਿੰਦੀ ਅੱਖਾਂ 'ਚ ਅੱਖਾਂ ਪਾਈਆਂ ਉਹਦੇ, ਡਰੀ ਨਾ।
ਪਾ ਅੱਖਾਂ ਚ ਅੱਖਾਂ ਤੂੰ ਮੇਰੇ।
ਭੱਜ ਜੱਗੀ ਭੋਲੇ, ਭੱਜ। ਅੱਜ ਜਿਹੜੀ ਮੌਤ ਆਈ ਹੈ।
ਭੋਲਿਆ, ਮੌਤ ਆ ਗਈ ਤੇਰੀ ਅੱਜ ਓਏ।
ਭੱਜ, ਭੱਜ।
ਕਿੱਥੇ ਜਾਏਗਾ ਭੋਲਿਆ?
ਭੋਲਿਆ।
ਕਦੀ ਕੈਲਾ, ਕਦੀ ਜੱਗਾ, ਇਹ ਬ੍ਰਹਮ ਹੈ ਕੈਲੇ ਦਾ ਤੈਨੂੰ ਫਸਾਉਣ ਲਈ। ਬਚ ਲੈ ਬ੍ਰਹਮ ਤੋਂ ਭੋਲੇ, ਬਚ, ਨਹੀਂ ਤਾਂ ਮਾਰੇਗਾ ਉਹ ਤੈਨੂੰ ਅੱਜ। ਜੱਗਾ ਤਾਂ ਗਾਇਬ ਵਈ ਲੱਭੀ।